ਏ ਵੈਰੀ ਗੁੱਡ। ਜਿਹਦਾ ਇੰਤਜ਼ਾਰ ਸੀ ਉਹ ਵੀ ਕਹਿੰਦੇ ਪਹੁੰਚ ਗਿਆ।
ਨਿਕਲ ਜੇ ਥੱਲੋਂ।
ਬੈਠਣ ਦਾ ਸਟਾਈਲ ਤਾਂ ਤੇਰੀ ਆ ਓਏ, ਬੈਠਣ ਦਾ ਸਟਾਈਲ ਤਾਂ ਤੇਰੀ ਆ। ਲੈ ਬਈ, ਪ੍ਰਮਾਤਮਾ ਸੁੱਖ ਰੱਖੇ, ਦੋਨੇ ਨਗੀਨੇ ਆਪਣੇ ਸ਼ੌਂਕ ਨਾਲ ਆਪਾਂ ਘਰੇ ਰੱਖਣੇ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਮਿੱਤਰੋ? ਮੁਕਤਸਰ ਮੰਡੀ ਤੋਂ ਹੋ ਗਈ ਵਾਪਸੀ। ਜਿਹੜਾ ਬਸ਼ੇਰਾ ਲਿਆਂਦਾ, ਅੱਜ ਤੁਹਾਨੂੰ ਆਪਾਂ ਬਸ਼ੇਰਾ ਦਿਖਾਵਾਂਗੇ ਆ ਬਲੌਗ ਦੇ ਵਿੱਚ ਤੇ ਆਪਣੀ ਘੋੜੀ ਦਿਖਾਵਾਂਗੇ ਲਾਲ, ਸਾਰੀਆਂ ਘੋੜੀਆਂ ਦੀ ਡਿਟੇਲ ਦਵਾਂਗੇ ਤੁਹਾਨੂੰ। ਮੁਕਤਸਰ ਮੰਡੀ ਤੇ ਤਾਂ ਬਾਈ ਇਹ ਲਾ ਲਓ ਤੁਸੀਂ, ਖੜਨ ਦਾ ਟਾਈਮ ਹੀ ਨਹੀਂ ਸੀ।
ਹੋਰ ਲੈ।
ਹਾਂ, ਉਹ ਤਾਂ ਲਿਆਂਦਾ। ਤੇ ਮੁਕਤਸਰ ਮੰਡੀ ਤੇ ਪਤਾ ਗੱਲ ਕੀ ਸੀਗੀ, ਜੇ ਆਪਾਂ ਜਿਹੜੇ ਵੀ ਮਰਜ਼ੀ ਟੈਂਟ ਤੇ ਖੜ ਜੇ, ਜਿਹਦੇ ਵੀ ਜਾਨਵਰ ਦਾ ਰੇਟ ਪੁੱਛ ਲਈਏ, ਖੜਨੇ ਹੀ ਦਿੰਦੇ ਸੀ। ਨੁੱਕਰੇ ਬਸ਼ੇਰਿਆਂ ਦਾ 5-5 ਲੱਖ, 10-10 ਲੱਖ ਰੁਪਇਆ ਮੰਗੀ ਗਏ। ਨਾਲੇ ਚੈਨ ਅਣਜਾਣ ਆ ਇਸ ਕੰਮ ਦੇ ਵਿੱਚ ਵੀਰਾ, ਤੇ ਇਹ ਵੀ ਕਹਦਿਆ ਕਰੇ ਬਈ ਇੰਨਾ ਰੇਟ ਹੁੰਦਾ ਯਾਰ। ਮੈਂ ਇਹਨੂੰ ਕਿਹਾ, ਮੈਂ ਕਿਹਾ ਜਿਹੜਾ ਬਈ ਇੰਨਾ ਰੇਟ ਮੰਗੀ ਜਾਂਦੇ ਆ, ਉਹ ਵਾਪਸ ਲੈ ਕੇ ਜਾਣਗੇ ਘਰਾਂ ਨੂੰ। ਕਿਉਂ ਵੀਰੇ? ਉਹ ਕਿਉਂਕਿ ਉਹ ਬਾਈ ਵਾਪਸ ਲੈ ਕੇ ਜਾਣਗੇ ਜਿਹੜਾ ਇੰਨਾ ਰੇਟ ਵਾ, ਕਿਉਂਕਿ ਬਾਈ ਮਾਲ ਦਾ ਮੁੱਲ ਹੀ ਵਿਕਣਾ। ਆਪਾਂ ਲਿਆਉਣਾ ਜਾਇਜ਼ ਰੇਟ ਤੇ ਜਾਨਵਰ, ਜਾਇਜ਼ ਤੇ ਹੀ ਵੇਚਦੇ ਆ, ਠੀਕ ਆ। ਕਿਉਂ ਵੇਚਦੇ ਆ? ਨਵੇਂ ਬੰਦਿਆਂ ਦਾ ਸ਼ੌਂਕ ਪੂਰਾ ਹੁੰਦਾ, ਕੋਈ ਨਵੇਂ ਬੰਦੇ ਦਾ ਲਾਂਭਾ ਨਹੀਂ ਆਵੇ, ਸਾਫ ਸੁਥਰੀ ਚੀਜ਼ ਦਿੰਦੇ ਆ, ਸ਼ੌਂਕ ਪੂਰਾ ਹੁੰਦਾ ਘੱਟ ਬਜਟ ਤੇ ਵੀ। ਉਦੋਂ ਬਾਅਦ ਕੁਝ ਵੀ ਬੰਦਾ ਲੈ ਲਵੇ। ਤੇ ਬਾਕੀ ਇੱਕ ਖੁਸ਼ਖਬਰੀ ਹੋਰ, ਰੁਕੋ।
ਹੋਰ ਲਿਆਂਦਾ।
ਇੱਕ ਜਾਨਵਰ ਲੈ ਫਿਰ ਦੂਜਾ ਜਾਨਵਰ ਵੀ ਦਿਖਾ ਦੀ। ਇੱਕ ਤਾਂ ਘੋੜਾ ਲਿਆਂਦਾ, ਇੱਕ ਜਾਨਵਰ ਜਿਹੜਾ ਦੂਜਾ ਲਿਆਂਦਾ ਉਹ ਵੀ ਦਿਖਾਉਣੇ ਆ। ਟੈਂ ਟੈਂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਬਾਈ ਜੀ ਹੋਣੀ ਪਹੁੰਚੇ ਨੇ। ਸਭ ਤੋਂ ਪਹਿਲਾਂ ਤਾਂ ਹੈਲੋ, ਅੱਜ ਪਹੁੰਚੇ ਨੇ ਬਾਈ, ਨਹੀਂ ਤਾਂ ਬਾਈ ਨੇ ਵੀ ਮੁਕਤਸਰ ਜਾਣਾ ਸੀਗਾ। ਸੋ ਜਿਹੜੀ ਡਿਊਟੀ ਸੀਗੀ ਉਧਰ ਕਿਸਾਨ ਯੂਨੀਅਨ ਦੇ ਧਰਨੇ ਤੇ, ਉਹ ਸਪੈਸ਼ਲ ਸੀਗੀ। ਤੇ ਹੋਰ ਵੀਰੇ, ਕਦੋਂ ਪਹੁੰਚੇ ਫਿਰ ਪਿੰਡ?
ਹੁਣੇ ਕਰਿਆ ਜੀ ਆਪਾਂ ਨੇ ਉਰੇ ਅਪ ਡਾਊਨ।
ਵਾਪਸੀ ਹੋ ਗਈ ਹਨਾ?
ਹਾਂ, ਆਪਣਾ ਉਰੋਂ 7-8 ਕਿਲੋਮੀਟਰ ਪਿੰਡ ਹੈ ਜੀ।
ਉਰੋਂ ਆਪਣੇ ਜਦੋਂ ਤੁਸੀਂ ਜੌਬ ਕਰਨ ਵਾਗੇ ਸੀਗੇ ਮੋਹਾਲੀ ਸਿਕਿਉਰਿਟੀ ਗਾਰਡ ਦੀ, ਉੱਥੇ ਬਾਹਲਾ ਦਿਲ ਲੱਗਦਾ ਸੀ ਜਾਂ ਉਰੇ ਆਪਣੇ ਘਰੇ?
ਜੀ ਤਾਂ ਜੀ ਦੇਖੋ ਐਵੇਂ ਹੈ ਜੀ, ਪਿੰਡ ਤਾਂ ਪਿੰਡ ਹੀ ਹੁੰਦਾ ਜੀ, ਹੈ ਨਾ। ਉਹ ਸ਼ਹਿਰ ਹੈ ਜੀ, ਸ਼ਹਿਰ ਦੇ ਥੋੜੇ ਜਿਹੇ ਰੈਂਟ ਦੇ ਖਰਚੇ ਪੈ ਜਾਂਦੇ ਨੇ ਆਪਾਂ।
ਇੱਕ ਬਾਈ ਦੀ ਮਜਬੂਰੀ ਸੀਗੀ ਜੀ ਉੱਥੇ, ਬਾਈ ਦੀ ਵਾਈਫ ਹਨਾ, ਜੋ ਸਾਡੀ ਭਰਜਾਈ, ਤੇ ਉਹ ਉੱਥੇ ਆਪਣਾ ਜੌਬ ਕਰਦੇ ਸੀਗੇ ਨਰਸਿੰਗ ਦੀ, ਤੇ ਉਹਨਾਂ ਕਰਕੇ ਇਹਨਾਂ ਨੂੰ ਉਹੀ ਹਸਪੀਟਲ ਦੇ ਬਾਹਰ ਜੌਬ ਕਰਨੀ ਪੈ ਗਈ ਸਿਕਿਉਰਿਟੀ ਗਾਰਡ ਦੀ। ਰਾਖੀ, ਅਸੀਂ ਰਾਖੀ ਕਰਦੇ ਰਹਿ ਗਏ ਹੈ।
ਮੁਕਤਸਰ ਤੁਸੀਂ ਜਾਏ, ਜਿਹੜੀ ਸਾਲ ਦੀ ਮਿਹਨਤ ਆ, ਜਾਨਵਰ ਵਨ ਡਾਊਨ ਕੂਲ ਕੱਟਦੇ ਤਾਂ ਨਹੀਂ।
ਜਾਗਰ, ਰੇਟ ਬਹੁਤ ਮੰਗੀ ਗਏ ਬਾਈ ਉੱਥੇ।
ਰੇਟ ਤਾਂ ਫਿਰ ਐਂ ਆ ਨਾ, ਸਾਲ ਬਾਅਦੋਂ ਜਾਨਵਰ ਤਿਆਰ ਹੁੰਦਾ ਹੈ, ਜਿਨ੍ਹਾਂ ਦੇ ਹੁਣ ਘੋੜੀਆਂ ਤੀਆਂ।
ਫਿਰ ਯਾਰ ਊਂ ਹੀ ਮੰਗੀ ਜਾਣਾ, ਨਜਾਇਜ਼ ਹੀ ਮੰਗੀ ਜਾਣੇ ਨੇ।
ਉਹ ਹੁਣ ਘੋੜੀਆਂ ਵੀ ਦੱਸਦੇ ਨੇ, ਹੁਣ ਆਪਾਂ
ਹੁਣ ਜੇ ਜਿੰਨਾ ਉਹਨੂੰ ਦਾਣਾ ਪਾਤਾ, ਫਿਰ ਦਾਣਾ ਵੀ ਗਿਣਦੇ ਹੁੰਦੇ ਨੇ।
ਵੀ ਪਾਤਾ, ਹੁਣ ਆਪਾਂ ਲੱਖ ਡੇਢ ਰੁਪਈਆ ਕਹਿ ਦਈਏ, ਉਹ ਕਿਤੇ
ਛੋਟੀ ਗੱਲ ਜੀ ਹੋ ਜਾਂਦੀ ਹੈ ਨਾ।
2-2.5 ਲੱਖ ਰੁਪਈਏ ਦੇ ਫਿਰਦੇ ਹੋਣ ਘੋੜੀਆਂ, ਹਨਾ, ਵੀ ਸਾਡੀ ਇੰਨੇ ਦੀ ਆ, ਇੰਨੇ ਦੀ ਆ। 2-2.5 ਤੋਂ ਤਾਂ ਸਟਾਰਟ ਆ ਘੋੜੀ ਦੀ ਸਰਵਿਸ ਸਟਾਰਟ ਓਪਨ।
ਅੱਜ ਜਿਹੜੀ ਆਪਣੀ ਨਵੀਂ ਘੋੜੀ ਆ ਜੁਗਨੀ 2, ਤੂੰ ਤਾਂ ਦੇਖ ਲਈ, ਘੋੜੀ ਕਿਵੇਂ ਲੱਗੀ ਤੈਨੂੰ? ਚੰਗੀ ਲੱਗੀ?
ਐਨ ਚੰਗੀ ਆ, ਰਾਈਡਿੰਗ ਨੂੰ ਵਧੀਆ।
ਤੇਰੇ ਤੋਂ ਬਾਅਦ ਤਾਂ ਘੋੜੀਆਂ ਦਾ ਦਿਲ ਵੀ ਨਹੀਂ ਲੱਗਿਆ ਹੈਗਾ।
ਰਾਤ ਸਨੋ ਪੈਂਦੀ, ਘੋੜੀ ਦੀ ਹਾਲਤ ਦੇਖ ਲਈ ਮੈਨੇ, ਘੋੜੀ ਤਾਂ ਬਸ ਐ ਸਮਝ ਲੈ।
ਤੇ ਤੋਂ ਬਿਨਾਂ ਜੀ ਨਹੀਂ ਲਾਇਆ ਉਹਨਾਂ ਨੇ।
ਸੱਟਾਂ ਖਾ ਰਹੀ ਤੀ।
ਤੇ ਤੋਂ ਬਿਨਾਂ ਜੀ ਨਹੀਂ ਲਾਇਆ। ਬਾਕੀ ਨਵੇਂ ਜਾਨਵਰ ਆ ਗਏ, ਜਾਗਰ ਨੂੰ ਵੀ ਦਿਖਾਵਾਂਗੇ ਬਾਈ, ਤੁਹਾਨੂੰ ਵੀ ਦਿਖਾਵਾਂਗੇ, ਕੱਲੀ ਕੱਲੀ ਡਿਟੇਲ ਵੀ ਦੇਵਾਂਗੇ। ਹਜੇ ਘੋੜੀਆਂ ਦਾ ਹੋ ਗਿਆ ਹੈ ਤੇਲ ਵੀ।
ਤੇਲ ਵੀ ਦਵਾਂਗੇ, ਸਾਰਾ ਕੁਝ ਦਵਾਂਗੇ ਜੀ।
ਹੋਰ ਸੁਣਾਓ ਤੁਸੀਂ।
ਮੈਂ ਹੁਣ ਲੰਚ ਦਾ ਟਾਈਮ ਆ ਘੋੜੀਆਂ ਦਾ, ਲੰਚ ਕਰਕੇ ਘੋੜੀਆਂ ਨੂੰ ਤੇ ਉਦੋਂ ਬਾਅਦ ਦਿਖਾਵਾਂਗੇ। ਆ ਸਾਡਾ ਯਾਰ।
ਨਾ ਨਾ, ਮੈਨੂੰ ਨੀ ਦਿਖਾ।
ਤੈਨੂੰ ਨਹੀਂ ਦਿਖਾਉਣਾ, ਚਲੋ।
ਕਿਉਂ ਇਹ ਕਹਿੰਦਾ ਵੀ ਇਹ ਥੋੜਾ ਜਿਹਾ ਜ਼ਿਆਦਾ ਚਮਕਦਾ ਨਾ, ਫਿਰ ਇਹ ਜਿਹੜੇ ਆਪਣੇ ਫੋਨ ਦੇ ਉਹ ਪਾਏ ਹੋਏ ਨੇ, ਬੰਦਾ ਤਾਂ ਕਹਿੰਦਾ ਮੈਨੂੰ ਦਿਖਾ ਨਾ, ਲੈਂਜ ਪਾਏ ਹੋਏ ਨੇ, ਚਮਕਦਾ, ਨੀਲੇ ਲੈਂਜ ਨੇ ਨਾ ਫੋਨ।
ਸੰਗਦਾ।
ਸੰਗਦਾ।
ਵੈਸੇ ਇਹ ਆਮ ਬੰਦਾ ਨਹੀਂ ਹੈਗਾ। ਪੀਟੀ ਸਟੱਡ ਫਾਰਮ ਵਾਲਿਆਂ ਦਾ ਜਿਹੜਾ ਘੋੜਾ ਸ਼ਕਤੀ ਸ਼ੋਆਂ ਦੇ ਵਿੱਚ ਚੈਂਪੀਅਨ ਵੀ ਬਣਿਆ, ਨਹੀਂ ਸੈਕਿੰਡ ਨੰਬਰ ਤੇ ਤਾਂ ਹਰੇਕ ਸ਼ੋਆਂ ਦੇ ਵਿੱਚ ਆਇਆ, ਉਹ ਘੋੜੇ ਨੂੰ ਬਾਈ ਉਹਨਾਂ ਨੇ ਤਿਆਰ ਕੀਤਾ, ਹੈਲਪ ਕੀਤੀ ਹੈ ਉਹਨਾਂ ਦੀ ਬਾਈ ਉਹਨਾਂ ਦੀ, ਹਨਾ। ਤੇ ਕਿੰਨੀ ਕੁ ਮਿਹਨਤ ਲਾਉਂਦੇ ਹੁੰਦੇ ਸੀ ਬਾਈ ਘੋੜੇ ਤੇ ਜਦੋਂ ਤਿਆਰ ਕਰਦੇ ਹੁੰਦੇ ਹੋ? ਹੈਂ? ਨਹੀਂ, ਉਵੇਂ ਨਹੀਂ ਸੰਗ ਨਾ, ਕਿਸੇ ਨੂੰ ਗੁਣ ਦੇਣਾ ਚੰਗੀ ਗੱਲ ਆ। ਤੂੰ ਮੈਨੂੰ ਇਹ ਦੱਸ ਵੀ ਮਾਲਸ਼ਾਂ ਤਾਂ ਦਿਨ ਰਾਤ ਕਰਨੀਆਂ ਪੈਂਦੀਆਂ ਨੇ ਜਦੋਂ ਸ਼ੋਅ ਚ ਲਾਉਣਾ, ਹਨਾ? ਕਰਨੀਆਂ ਪੈਂਦੀਆਂ ਨੇ, ਹਨਾ? ਤੇ ਬਾਕੀ ਤੁਸੀਂ ਵੀ ਲਾ ਲਓ, ਹੁਣ ਬਸ਼ੇਰਾ ਵੀ ਤਿਆਰ ਕੀਤਾ ਸੀ ਤੇ ਹਾਂ, ਤੇ ਹੁਣ ਬਈ ਇਹ ਜਾਗਰ ਦਾ ਦੋਸਤ ਹੈ, ਦੋਨੇ ਜਣਿਆਂ ਦੀ ਆੜੀ ਆ ਪੱਕੀ, ਦੋਨੇ ਜਣੇ ਰਲ ਕੇ ਸੇਵਾ ਕਰਨਗੇ ਘੋੜੀਆਂ ਦੀ। ਆ ਬਾਈ ਆਪਾਂ ਨੇ ਜਰਮਨ ਸ਼ੈਫਰਡ ਦੇ ਡੌਗ ਲਿਆਂਦੇ ਹੋਏ ਆ, ਫੁੱਲ ਲੌਂਗ ਕੋਟ, ਦੋਨੋਂ ਸਟੱਡ ਆ। ਜੇ ਕਿਸੇ ਮੇਰੇ ਵੀਰ ਨੇ ਫੀਮੇਲ ਮੇਟ ਕਰਵਾਉਣੀ ਹੋਵੇ, ਆਪਣਾ ਪਿੰਡ ਹੈਗਾ ਜੀ ਪਹਾੜਪੁਰ, ਜ਼ਿਲ੍ਹਾ ਪਟਿਆਲਾ। ਇਹ ਦੋਨੋਂ ਸਟੱਡ ਆਪਣੇ ਕੋਲ ਆ, ਨੰਬਰ ਤੁਹਾਨੂੰ ਦੇ ਦਿੰਦੇ ਆ, ਸਕਰੀਨ ਤੇ ਚੱਲਦਾ। ਜੇ ਕਿਸੇ ਵੀਰ ਨੇ ਡੌਗ ਬਾਰੇ ਕੋਈ ਜਾਣਕਾਰੀ ਲੈਣੀ ਹੋਵੇ, ਕੁੱਤੀ ਮੇਟ ਕਰਾਉਣੀ ਹੋਵੇ, ਜਾਂ ਫਿਰ ਬਾਈ ਜੀ ਤੁਸੀਂ ਕੋਈ ਘੋੜੀ ਲੈਣੀ ਹੋਵੇ, ਬਸ਼ੇਰਾ ਲੈਣਾ ਹੋਵੇ, ਤਾਂ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਫੋਨ ਮੇਰਾ ਜਾਗਰ ਬਾਈ ਚੱਕੂਗਾ।
ਕਬੂਤਰ ਲੈਣੇ ਹੋਣ ਉਹ ਦੱਸ ਦਿਓ।
ਜਾਗਰ ਭਰਾ ਆ ਆਪਣਾ।
ਖਰਗੋਸ਼ ਲੈਣੇ ਹੋਣ ਉਹ ਦੱਸ ਦਿਓ।
ਉਹ ਸਾਡਾ ਫਿਰਦਾ ਰੌਕਸੀ, ਉਹ ਲਵੇ ਨਹੀਂ ਇਹਨਾਂ ਦੇ ਲੱਗਦਾ, ਥੋੜਾ ਜਿਹਾ ਡਰਦਾ ਹਜੇ। ਚਲੋ ਜੀ, ਪਾਓ ਲਗਾਮ ਘੋੜੀ ਦੇ, ਤੇ ਲਗਾਮ ਲਗੂਮ ਪਾ ਕੇ ਆਪਾਂ ਕੱਢਦੇ ਹਾਂ ਘੋੜੀ ਉੱਤੇ, ਫਿਰ ਰਾਈਡਿੰਗ ਵੀ ਕਰਕੇ ਆਵਾਂਗੇ। ਤੇ ਇੱਧਰ ਤੁਹਾਨੂੰ ਆਪਣੀਆਂ ਦਿਖਾ ਦਈਏ, ਪਵਨ ਆਪਣੀ, ਹਨਾ, ਪਰੀ ਵੀ ਸੋਹਣੀ ਹੋਈ ਜਾਂਦੀ ਹੈ ਹੁਣ ਤਾਂ। ਇਹ ਆਪਣੀ ਰਾਣੋ, ਰਾਣੋ ਇਹਦੇ ਲੱਗੀ ਤਾਰ, ਮੈਂ ਵਗ ਗਿਆ ਸੀ ਮੰਡੀ, ਪਿੱਛੋਂ ਥੋੜੀ ਸੱਟ ਖਾ ਗਈ। ਜੁਗਨੀ, ਜੁਗਨੀ ਤੇ ਆਪਣੀ ਬਿੱਲੋ ਧੁੱਪੇ ਕੱਢ ਦਿੰਦੇ ਹੁੰਦੇ ਆ ਬਾਈ ਹੁਣ। ਇੱਧਰ ਬਰਾਊਨੀ। ਦੋਨੇ ਜਾਣੇ ਸਿਆਣੇ ਬਹੁਤ ਨੇ, ਇੱਕੋ ਪਿੰਜਰੇ ਦੇ ਵਿੱਚ ਰਹਿ ਲੈਂਦੇ ਆ, ਨਹੀਂ ਸਟੱਡ ਸਟੱਡ ਨੂੰ ਦੇਖ ਕੇ ਲੜਦਾ, ਹਨਾ। ਤੇ ਕਬੂਤਰਾਂ ਦਾ ਵੀ ਆਪਾਂ ਸਫਾਈ ਕਰ ਦੇਣੀ ਹੱਥਾਂ ਤੜਕੇ ਸਾਰੀ। ਬਾਹਲੇ ਜ਼ਿਆਦੇ ਨਾ ਇਹਦੇ ਵਿੱਚ ਕੀੜੇ ਮਕੌੜੇ, ਕਾਕਰੇਜ ਬਹੁਤ ਹੋਏ ਪਏ ਆ। ਤੇ ਆ ਬਈ ਪਾਕਿਸਤਾਨ ਤੋਂ ਮੰਗਾਏ ਸੀ, ਹੁਣ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ, ਕਬੂਤਰ ਆਪਣੇ ਵੀਰ ਨੇ ਭੇਜਿਆ, ਗਿਫਟ ਹੀ ਕੀਤੇ ਆਪਾਂ ਨੂੰ। ਪਰ ਇਸ ਵਾਰੀ ਜਿਵੇਂ ਆਂਡਿਆਂ ਦੇ ਵਿੱਚੋਂ ਬੱਚੇ ਬਹੁਤ ਘੱਟ ਨਿਕੜਿਆ। ਜਿਵੇਂ ਆਂਡੇ ਦੇ ਵਿੱਚੋਂ ਜਦੋਂ ਬੱਚਾ ਨਿਕਲਣ ਦਾ ਟਾਈਮ ਹੁੰਦਾ, ਕਬੂਤਰ ਸੁਰਾਖ ਕਰਦਾ 18 ਦਿਨਾਂ ਬਾਅਦ। ਆਹ ਲਓ, ਤੁਹਾਨੂੰ ਮੈਂ ਦਿਖਾਈ ਦਿੰਨਾ, ਆਹ ਪਿਆ ਦੇਖੋ, ਹਨਾ, ਆਹ ਬੱਚਾ ਵਿੱਚ ਮਰਿਆ ਹੋਇਆ। 18 ਦਿਨਾਂ ਬਾਅਦ ਜਦੋਂ ਬੱਚਾ ਬਾਈ ਹੋ ਜਾਂਦਾ ਤੇ ਆਂਡੇ ਦੇ ਵਿੱਚੋਂ ਪੂਰਾ ਨਹੀਂ ਬੱਚਾ ਨਿਕਲਦਾ, ਉਹਦਾ ਕਾਰਨ ਕੀ ਆ? ਤੇ ਉਹ ਵੀ ਮੈਂ ਤੁਹਾਨੂੰ ਕਰਾਉਣਾ ਚੈੱਕ। ਆ ਦੇਖੋ ਕਿੰਨੇ ਭੂੰਡ ਆ ਹਨਾ, ਇਹ ਸਾਰੇ ਜਾਣੀ ਕਿ ਇਹ ਚੀਜ਼ ਦਾ ਕਾਰਨ ਆ ਜਿਹੜਾ ਨੁਕਸਾਨ ਕਰਦੇ ਆ। ਉਸ ਤੋਂ ਬਾਅਦ ਆ ਇੱਟ ਪੱਟੀ, ਨੀਚੇ ਦੇ ਭੂੰਡੇ ਭੂੰਡ ਦੇਖੋ ਤੁਸੀਂ ਕਿੰਨੇ ਨੇ, ਕਾਕਰੇਜ ਕਿੰਨੇ ਨੇ। ਇਹ ਸਾਰਾ ਸਾਡੀ ਸਲਾਹ ਬਣੀ ਆ ਵੀ ਹੁਣ ਇਹਨੂੰ ਸਾਰਾ ਇਹਨੂੰ ਪੱਟ ਕੇ ਸਿਸਟਮ ਨੂੰ ਇਹਦੇ ਨੀਚੋਂ ਸਫਾਈ ਕਰ ਦਈਏ ਇੱਕ ਵਾਰੀ। ਜਿੱਦਣ ਦੇ ਕਬੂਤਰ ਰੱਖਿਆ ਤੇ ਉੱਪਰੋਂ ਸਫਾਈ ਕਰ ਦਿੰਦੇ ਸੀ, ਹਾਲਾਂਕਿ ਨੀਚੇ ਇੱਟਾਂ ਨੀਚੋਂ ਨਹੀਂ ਕਰਦੇ। ਬਾਕੀ ਕਬੂਤਰ ਸਾਰੇ ਆਪਣੇ ਓਕੇ ਦੀ ਰਿਪੋਰਟ ਆ। ਨਿੱਘ ਪੂਰੀ ਆ ਅੰਦਰ। ਉੱਪਰ ਉਡਾਈ ਵਾਲੇ ਬੱਚੇ ਚਾੜ ਦਿੰਦੇ ਹੁੰਦੇ ਹਨ। ਇਸ ਵਾਰੀ ਵਧੀਆ ਉਹ ਬੈਠਾ ਇੱਕ ਜੋੜਾ ਪਾਕਿਸਤਾਨ ਵਾਲਾ। ਆ ਵੱਡਾ ਕਬੂਤਰ ਕੀ ਕਰਦਾ ਵਿੱਚ? ਸਭ ਤੋਂ ਵੱਡਾ ਕਬੂਤਰ ਦਿਖਾਉਣਾ ਬਾਈ ਤੁਹਾਨੂੰ, ਸਭ ਤੋਂ ਵੱਡਾ, ਆਲ ਇੰਡੀਆ ਫੇਮਸ ਵੱਡਾ ਕਬੂਤਰ।
ਇਹਦੀ ਨਾ ਬਣਾ, ਬਸ ਕੱਢ ਦੇ।
ਨਹੀਂ, ਆ ਬੈਠਾ ਸਭ ਤੋਂ ਵੱਡਾ ਕਬੂਤਰ, ਠੀਕ ਹੈ। ਤੇ ਕਬੂਤਰ ਆ ਉੱਡ ਰਿਹਾ, ਦਾਣਾ ਆਤੀ ਪਾ ਦਿੰਦੇ ਆ।
ਸਾਰੇ ਜਾਨਵਰ ਦਿਖਾ।
ਸਾਰੇ ਦਿਖਾ ਦਾਂਗੇ।
ਧੁੱਪ ਸੇਕਦਾ ਧੁੱਪ।
ਬਿੱਲੋ ਆਪਣੀ ਸੂਰਜ ਘੋੜੇ ਤੋਂ ਕਾਲੇ ਕਾਂਟੇ ਦੇ ਭਾਈ ਤੋਂ ਪ੍ਰੈਗਨੈਂਟ ਆ, 2 ਮਹੀਨਿਆਂ ਦੀ। ਇਹ ਆਪਣੀ ਘੋੜੀ ਜੁਗਨੀ 2, ਜਮੀ ਬਾਈ ਆਪਣੀ ਜੁਗਨੀ ਦੀ ਕਾਪੀ ਆ। ਦੇਖੋ ਸੀਲ ਸਾਊ। ਜਾਗਰ, ਪਿੱਛੇ ਹੋ ਕੇ ਪੁੜੇ ਨੂੰ ਹੱਥ ਲਾ ਬਾਈ। ਨਵੇਂ ਬੰਦਿਆਂ ਦੇ ਰੱਖਣ ਯੋਗ ਹੈ ਬਾਈ, ਜੇ ਕਿਸੇ ਨੂੰ ਪਸੰਦ ਆਊਗੀ, ਅਸੀਂ ਮੋੜਦੇ ਨਹੀਂ ਹੈਗੇ। ਦਿਖਾ ਵੀ ਪਿੱਛੇ ਹੋ ਕੇ ਪੰਗੂ। ਜੇ ਘੋੜੀ ਲੱਤ ਵੀ ਚੱਕ ਜੇ ਬਾਈ, ਘੋੜੀ ਫ੍ਰੀ ਦੇ ਕੇ ਤੋਰੂੰਗਾ। ਤੇ 62 ਇੰਚ ਕੱਦ ਆ ਵੀਰੇ ਇਹਦਾ। ਘੋੜੀ ਰਾਜੀ ਤਿਆਰ ਦੇਖੋ, ਤੁਹਾਨੂੰ ਅਰੇਬੀਆ ਚਾਲ ਤੋਰ ਕੇ ਦਿਖਾਵਾਂਗੇ ਇਹਦੀ।
ਕਮਾਇਤ ਵਾਲ ਨੇ ਘੋੜੀ ਤੇ।
ਜਾਦਾਂ ਕਾਲੀਆਂ ਨੇ, ਗਰਦਨ ਦੇ ਵਾਲ ਕਾਲੇ ਆ, ਇੱਕ ਰੰਗਾ ਕੱਕਾ, ਮਾਰਵਾੜੀ ਬੱਚਾ ਟੌਪ ਦਾ ਜੰਮੂਗੀ। ਮੱਥੇ 'ਚ ਪਟਾ। ਪਾਈਏ ਕਾਠੀ ਇਹਦੇ ਆਪਾਂ। ਸਮਾਨ ਲਿਆਂਦਾ ਸੀ ਮੁਕਤਸਰ ਤੋਂ, ਅਰੇਬੀਆ ਚਾਲ ਵਾਲਾ, ਜਿਵੇਂ ਇਹਦੇ ਮੂੰਹ ਦੇ ਉੱਤੇ ਉਹ ਕਵਰ ਜਿਹਾ ਪੈਂਦਾ ਹੁੰਦਾ ਹਨਾ। ਅਸੀਂ ਵੀ ਪਹਿਲੀ ਉੱਤੇ ਚੜ੍ਹੇਗਾ ਇਹ। ਵੈਰੀ ਗੁੱਡ। ਜਾਗਰ ਨਹੀਂ ਦਬਦਾ ਬਾਈ, ਜਾਗਰ ਨਹੀਂ ਦਬਦਾ। ਜੁਗਨੀ 2 ਹੋ ਗਈ ਆਪਣੀ ਤਿਆਰ ਰਾਈਡਿੰਗ ਦੇ ਲਈ ਤੇ ਤੁਹਾਨੂੰ ਤੋਰ ਕੇ ਦਿਖਾਵਾਂਗੇ ਬਈ। ਬਾਕੀ ਬਹੁਤ ਸਵਾਦ ਆਉਂਦਾ ਘੋੜੀ ਤੋਰਨ ਦਾ, ਪੂਰਾ ਸਵਾਦ ਆਉਂਦਾ। ਕੱਢ ਲਾ ਵੀਰੇ ਬਾਹਰ।
ਬਿੱਲੇ ਲਾਏ ਹੋਏ ਤੇ ਘੋੜੀਆਂ ਦੇ।
ਜੁਗਨੀ 2 ਦੀ ਰਾਈਡਿੰਗ ਤਾਂ ਬਾਹਲੀ ਘੈਂਟ, ਸਵਾਦ ਆਉਂਦਾ ਪੂਰਾ ਇਹਦੀ। ਤੇ ਵੈਸੇ ਆਪਾਂ ਜਿਹੜੀ ਅਰੇਬੀਆ ਫੁੱਲ ਤੁਰਦੀ ਆ, ਉਹਦੀ ਜ਼ਿਆਦਾਤਰ ਬਲੌਗ ਲੈ ਕੇ ਆਉਣੇ, ਜਿਵੇਂ ਪਹਿਲਾਂ ਸੋਫੀ ਦਾ ਲੈ ਕੇ ਆਏ ਸੀਗੇ, ਸੋਫੀ ਘੋੜੀ ਦਾ ਬਲੌਗ ਪਾਇਆ ਸੀਗਾ, ਹਨਾ। ਤੇ ਸੋਫੀ ਘੋੜੀ ਆਪਣੀ ਜਿੱਦੇ ਉਹਦੀ ਵੀਡੀਓ ਬਣਾਈ ਸੀਗੀ, ਸ਼ਾਮ ਨੂੰ ਆਪਣੀ ਘੋੜੀ ਸੇਲ ਹੋ ਗਈ ਸੀਗੀ ਤੇ ਬਾਬਾ ਜੀ ਲੈ ਗਏ ਸੀਗੇ ਗੁਰੂ ਘਰੇ ਕੋਈ। ਫੋਟੋ ਵੀਡੀਓ ਕਰੀ ਜਾਂਦੇ ਆ ਤੇ ਆਪਣੀ ਜੁਗਨੀ 2 ਤੇ ਭੰਗੂ ਬਾਈ ਆਪਣਾ ਚੰਡਿਆ ਹੋਇਆ ਤੇ ਉਸਤਾਦ ਦਾ ਚੰਡਿਆ ਹੋਇਆ ਚੇਲਾ ਹੁਣ ਤੁਹਾਨੂੰ ਬਹਿ ਕੇ ਦਿਖਾਊਗਾ। ਚੱਲ ਬਾਈ।
ਨਹੀਂ ਬੈਠਿਆ ਜਾਂਦਾ।
ਲੈ ਲੋਪੋ ਵਾਲੇ ਅੰਕਲ ਨੇ ਕਹਿ ਦਿੱਤਾ, 69 ਇੰਚ ਦੇ ਘੋੜੇ ਤੇ ਮੁੰਡਾ ਥੱਲੋਂ ਛਾਲ ਮਾਰ ਕੇ ਬਹਿ ਗਿਆ, ਇਹ ਤਾਂ ਬਾਟ ਦੀ ਹੁਆ।
ਉਹ ਖੜ ਜਾ, ਬਹਿ ਜਾ। ਦਿਖਾ ਕੇ ਦਿਖਾਈ ਦੇ।
ਬੈਠੂ, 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 ਐ ਨਹੀਂ ਵੀਰੇ। ਕੰਡਿਆਲਾ ਢਿੱਲਾ ਕਰ ਪੁੱਤ ਓਏ।
ਸਾਡੇ ਨਾਲ ਚੈਲੰਜ ਕਰਿਆ ਜਿਹੜਾ।
ਇੱਥੇ ਕਿਉਂ ਤੈਨੂੰ ਦੱਸਿਆ ਨਹੀਂ ਫਿਰ ਉਸਤਾਦ ਫਿਰ ਕੌਣ ਆ ਇਹਦਾ? ਇਹਨਾਂ ਨੂੰ ਪਤਾ ਹੀ ਨਹੀਂ।
ਐਂ ਰੱਖੀ, ਐਂ ਰੱਖੀ, ਐਂ ਰੱਖੀ ਚੰਗਾ।
ਬਸ ਬੇਟਾ, ਬਸ ਬੇਟਾ, ਢਿੱਲਾ ਛੱਡ ਬਾਈ ਕੰਡਿਆਲਾ, ਘੋੜੀ ਤੋਰ ਕੇ ਦਿਖਾ, ਖੁੱਲ ਕੇ ਤੋਰ ਘੋੜੀ। ਬਸ ਬੇਟਾ, ਚੱਲ ਵੀ ਅਰੇਬੀਆ ਚ ਤੋਰ। ਜਾਂਦੀ ਆ ਬਾਈ, ਚਾਹੇ ਬੰਦਾ ਪਾਣੀ ਦਾ ਗਲਾਸ ਲੈ ਕੇ ਬਹਿ ਜਾਏ ਉੱਤੇ।
ਪਾਣੀ ਥੋੜੀ, ਦੇਸੀ ਪੈਗ।
ਜਿਹੜੀ ਬੰਦੇ ਦੀ ਫੀਲਡ 'ਚ ਹੁੰਦਾ ਬੰਦਾ, ਫਿਰ ਉਹੀ ਯਾਦ ਕਰਦਾ ਚੀਜ਼ ਨੂੰ। ਬਾਈ ਫੋਨ ਆ ਗਿਆ ਉਹਦਾ, ਆਟੋ ਵਾਲੇ ਬਾਈ ਦਾ। ਬਸ਼ੇਰਾ ਆਪਣਾ ਸੁੱਖੀ ਵੀਰੇ ਕੋਲੇ ਕੱਲ ਰਾਤ ਅਸੀਂ ਉੱਥੇ ਲੇਟ ਹੋ ਗਏ, ਧੁੰਦ ਬਹੁਤ ਸੀਗੀ ਕੱਲ ਹਨਾ, ਤੇ ਰਸਤੇ 'ਚ ਸਾਨੂੰ ਰੁਕਣਾ ਪੈ ਗਿਆ ਸੀ ਸੁਨਾਮ, ਤੇ ਬਸ਼ੇਰਾ ਪਿੰਡ ਪਹੁੰਚ ਗਏ ਸੀ, ਜਿੱਥੇ ਕਾਲਾ ਬਸ਼ੇਰਾ ਸੁੱਖੀ ਵੀਰੇ ਵਾਲਾ ਤਾਰਿਆ, ਉੱਥੇ ਹੀ ਤਾਰਤਾ ਸੀ। ਤੇ ਅੱਜ ਬਸ਼ੇਰਾ ਆਪਣੇ ਘਰੇ ਆਈ ਜਾਂਦਾ, ਤੇ ਬਸ਼ੇਰਾ ਬਸ ਥੋੜੇ ਟਾਈਮ ਤੱਕ ਪਹੁੰਚਣ ਵਾਲਾ। ਤੇ ਵੀਰੇ ਹੁਣ ਤੂੰ ਉੱਤਰ, ਹੁਣ ਦੂਜਾ ਡਰਾਈਵਰ ਬੈਠੂਗਾ।
ਵੀਡੀਓ ਨਹੀਂ ਪੂਰੀਆਂ ਹੋਈਆਂ ਬਈ।
ਹੋ ਗਈਆਂ ਪੂਰੀਆਂ।
ਕਰਦਾ ਨਾ ਜੱਟ ਜੇ ਡਰਾਈਵਰੀ, ਝੱਲਣੇ ਸੀ ਔਖੇ ਤੇਰੇ ਖਰਚੇ। ਇਹ ਡਰਾਈਵਰਾਂ ਦੇ ਕਲਾਮਾਤ ਨੇ ਬਾਈ। ਉਹ ਗਈ, ਉਹ ਗਈ, ਉਹ ਗਈ। ਇੱਕ ਦੇ ਨੱਤੀਆਂ, ਇੱਕ ਦੇ ਪਰਨਾ, ਦੋਵੇਂ ਯਾਰ ਪੁਰਾਣੇ। ਜਾਗਰ ਤੇ ਮੈਂ ਬਹੁਤ ਪੁਰਾਣੀ ਯਾਰੀ ਆ ਸਾਡੀ। ਇਹ ਯਾਰੀ ਮਰਦੇ ਦਮ ਤੱਕ ਤੇਰੇ ਨਾਲ ਤਾਂ ਮੇਰੇ ਜਾਨ ਇੰਨਾ ਪਿਆਰ ਆ, ਤੈਨੂੰ ਤਾਂ ਮੈਂ ਸੀਵਿਆਂ ਤੱਕ ਛੱਡਣ ਜਾਊਂ।
ਗੱਡਮੀ ਆ, ਗਏ ਗੱਡਮੀ।
ਤੇਰੇ ਨਾਲ ਨਹੀਂ ਜਾਊਂ, ਬਸ ਤੈਨੂੰ ਛੱਡਣ
ਉਹ ਮੁੰਡਾ ਰਾਈਡਿੰਗ ਕਰਦਾ ਆਪਣਾ, ਉਹਨੂੰ ਦਿਖਾ ਦੇ।
ਆ ਜਾਓ।
ਕਰਦਾ ਕਿ ਨਾ ਉਹ?
ਆਤਮਾ ਨੇ ਆਪਣੀ ਘੋੜੀ ਨੂੰ ਬਾਡੀ ਸਟਰਕਚਰ ਤਾਂ ਇਹੋ ਜਿਹਾ ਵਰਤਿਆ, ਇੱਕ ਵਾਰੀ ਅਣਜਾਣ ਬੰਦਾ ਤਾਂ ਦੇਖ ਕੇ ਬਾਈ ਭੁਲੇਖਾ ਖਾ ਜੂ ਬਾਈ ਘੋੜੀ ਆ, ਠੀਕ ਆ। ਚੈੱਕ ਕਰੋ, ਬੰਦਾ ਆਰ ਪਾਰ ਦੀ ਨਹੀਂ ਦੇਖਦਾ। ਦੇਖੀ ਓਏ।
ਦਿਖਦੀ ਨਹੀਂ।
ਨਹੀਂ ਦਿੰਦਾ ਨਾ।
ਘੋੜਾ।
ਮੋੜੀਂ ਬਾਈ ਪਰਾਂ ਨੂੰ, ਤੋਰ ਘੋੜੀ ਕੇਰਾਂ।
ਇਹਨਾਂ ਨੂੰ ਕਹਿੰਦੇ ਹੁੰਦੇ ਨੇ ਬਾਈ ਘੋੜਾ ਅੜੀ ਕੱਢ ਰਿਹਾ।
ਨੇ ਅੱਜ ਕਰਨੀਆਂ ਨੇ, ਅੱਜ ਕਰ ਲਓ ਫੋਟੋਆਂ ਵੀਡੀਓ। ਫਿਰ ਆਪਾਂ ਨੇ ਸ਼ੋਅ ਲਈ ਦੋਏ ਬਸ਼ੇਰੇ, ਇੱਕ ਘੋੜੀ ਤਿਆਰ ਕਰਨੀ ਆ। ਹੁਣ ਦਿਨ ਰਾਤ ਆਪਾਂ ਨੇ ਖਰਖਰਾ ਫੇਰਨਾ, ਠੀਕ ਆ ਬਾਈ?
ਸ਼ੋਅ ਚ ਪਾ ਦਈਏ।
ਇਹ ਤਾਂ ਜਿਹਦੇ ਹੁਣ ਕਰਮਾਂ 'ਚ ਹੋਈ ਉਹਦੀ ਹੋਊਗੀ, ਜਿਹਦੇ ਦਾਣਾ ਪਾਣੀ ਲਿਖਿਆ ਹੋਇਆ ਉਹਦਾ। ਜੇ ਤੁਹਾਡਾ ਕੋਈ ਰਿਸ਼ਤੇਦਾਰ ਆ, ਤੁਹਾਡਾ ਕੋਈ ਘਰ ਦਾ ਮੁਕਤਸਰ ਮੰਡੀ ਤੇ ਗਿਆ ਸੀ, ਉਹਨਾਂ ਨੂੰ ਪੁੱਛ ਲਓ ਵੀ ਐਡੀ ਐਡੀਆਂ ਘੋੜੀਆਂ ਦਾ ਕੀ ਰੇਟ ਮੰਗਦੇ ਤੇ। ਹੁਣ ਬੈਠਣ ਲੱਗਿਆ ਜਾਗਰ ਡਾਊਨ ਤੇ ਉਹ ਤੁਹਾਡੀ ਭੈਣ ਨੂੰ ਆ ਕੀ ਹੋ ਗਿਆ ਓਏ?
ਇੱਧਰ ਨੂੰ, ਇੱਧਰ ਨੂੰ।
ਓਏ ਤੇ
ਮਰੂ ਏ।
ਸੱਟ ਮਰਾਊ ਯਾਰ।
ਮੇਰੀ ਗੱਲ ਸੁਣ ਲਓ।
ਜੱਗਰ ਕਾਹਨੂੰ ਯਾਰ?
ਲੰਘ ਜਾ।
ਜੇ ਹੁਣ ਇਹ ਸ਼ਰੀਫ ਆ, ਫਿਰ ਇਹਦਾ ਹੀ ਫਾਇਦਾ ਚੱਕਣਾ ਆਪਾਂ ਨੇ।
ਵੀਰੇ, ਚਰਨ ਦੀ ਦੱਸ ਦਈਏ ਫਿਰ ਅੱਜ।
ਚੱਲ, ਪਹਿਲੇ ਝੂਟੀ ਦੱਸ ਦੇ।
1, 2, 3, 1।
ਇਹਦੇ ਥੱਲੇ ਤਾਂ ਬਈ ਉਹ ਲਿਆਓ, ਜੈਕ ਲਿਆਓ। ਜਾਗਰ ਵੀ ਜਿਉਣਾ ਮੋੜੇ ਬਣ ਜਾਂਦਾ।
ਨਿਕਲਦੀ ਆ ਥੱਲੋਂ।
ਬੈਠਣ ਦਾ ਸਟਾਈਲ ਤਾਂ ਤੇਰੀ ਆ ਓਏ, ਬੈਠਣ ਦਾ ਸਟਾਈਲ ਤਾਂ ਤੇਰੀ ਆ। ਇੱਥੇ ਆਪਣੀ ਖੜਦੀ ਹੈ ਜੁਗਨੀ 2, ਇੱਥੇ ਆਪਣਾ ਖੜਦਾ ਫੈਜ਼ਲ ਜੱਟ ਤੇ ਇੱਧਰ ਆਪਣੀ ਆ ਘੋੜੀ ਭਾਈ ਕਾਟੋ। ਇਹ ਕਾਟੋ ਘੋੜੀ ਆ ਜਿਹੜੀ ਆਪਣੀ, 60 ਇੰਚ ਫੱਟੀ ਵਾਲੀ ਇਹਦੀ ਹਾਈਟ ਆ ਬਾਈ। ਤੇ ਹੁਣ ਇਹ ਸੂਰਜ ਤੋਂ 1 ਮਹੀਨੇ ਦੀ ਗੱਭਣ, ਚੈੱਕ ਪਾਸ ਆ। ਜਿਹੜਾ ਸੂਰਜ ਘੋੜਾ, ਉਹ ਅਲੀਸ਼ਾਨ ਬਲੱਡ ਲਾਈਨ ਦਾ, ਕਾਲੇ ਕਾਂਟੇ ਦਾ ਸਕਾ ਭਾਈ ਆ। 51,000 ਰੁਪਈਆ ਘੋੜੇ ਦੀ ਫੀਸ ਆ। ਤੇ ਪਿਛਲੇ ਸਾਲ ਇਹਨੇ ਬਹੁਤ ਸੋਹਣੀ ਵਛੇਰੀ ਦਿੱਤੀ ਸੀ, ਜਿਨ੍ਹਾਂ ਤੋਂ ਆਪਾਂ ਨੇ ਲਈ, ਅੰਕਲ ਉਹਨਾਂ ਤੋਂ। ਮੱਥੇ ਪੱਟੇ ਦੀ, ਦੋ ਪੈਰ ਚਿੱਟੇ, ਵਛੇਰੀ ਬਹੁਤ ਚੰਗੀ ਸੀਗੀ। ਤੇ ਬਾਕੀ ਆਪਣਾ ਨਵਾਂ ਮੈਂਬਰ ਵਛੇਰਾ ਆਉਣ ਵਾਲਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਹੁਣ ਉਰੇ ਅਸੀਂ ਐਡਜਸਟ ਕਰਨਾ ਵੀ ਪਰਲੇ ਪਾਸੇ ਆਪਾਂ ਵਛੇਰੇ ਕਰ ਦਾਂਗੇ, ਇੱਧਰ ਕਾਟੋ ਹੋ ਜੂ ਆਪਣੀ, ਇੱਧਰ ਆਪਣੀ ਜੁਗਨੀ 2 ਹੋ ਜੂਗੀ। ਕੱਢੋ ਜੀ ਆਪਣੀ ਘੋੜੀ, ਕੱਢੋ ਨੂੰ ਬਾਹਰੇ ਕੱਢ ਕੇ ਦਿਖਾਈਏ ਸਾਰੇ ਵੀਰਾਂ ਨੂੰ। 60 ਇੰਚ ਇਹ ਘੋੜੀ ਦੀ ਹਾਈਟ ਆ ਬਾਈ। ਰਾਈਡਿੰਗ ਦੀ ਵਧੀਆ ਪਾਸ ਆ ਨਾ, ਬੱਚਿਆਂ ਦੀ ਸਾਊ ਸੀਲ ਆ ਪੂਰੀ, ਬੱਚੇ ਬੁੱਚੇ ਬਹਿੰਦੇ ਆ। ਤੇ ਤੋਰੀਂ ਬਾਈ ਘੋੜੀ ਤੋਰ। ਜਿਹਦਾ ਇੰਤਜ਼ਾਰ ਸੀ ਉਹ ਵੀ ਕਹਿੰਦੇ ਪਹੁੰਚ ਗਿਆ। ਵਛੇਰੇ ਦੇ ਸੱਟ ਮਰਾਤੀ। ਛੋਟਾ ਜਾਨਵਰ ਹਜੇ ਜਦੋਂ ਪਹਿਲੀ ਵਾਰੀ ਗੱਡੀ ਦੇ ਵਿੱਚ ਚੜ੍ਹਦਾ, ਚੜ੍ਹਦਾ ਉਤਰਦਾ ਸੱਟ ਖਾ ਲੈਂਦਾ, ਥੋੜ੍ਹੀ ਜਿਹੀ ਸੱਟ ਲੱਗੀ ਵਛੇਰੇ ਦੇ, ਬਾਕੀ ਸਭ ਠੀਕ ਹੈ ਜੀ।
ਟੱਕ ਵੱਜਿਆ, ਟੱਕ।
ਥੋੜ੍ਹਾ ਲੱਗਿਆ। ਓਏ ਲਵੇ ਰਹੋ, ਵਛੇਰਾ ਭੱਜ ਕੇ ਨਿਕਲੂ ਨਾਲੇ। ਇਹਨੂੰ ਖੋਲੋ ਖੋਲੋ।
ਰੱਖ ਹੁਣ ਮੈਟ।
ਮੈਟ ਰੱਖ ਪਹਿਲਾਂ, ਮੈਟ ਰੱਖ।
ਦੱਬ ਦੇ, ਇਹਦੇ ਪੈਰ ਰੱਖ ਦੇ ਉੱਪਰ।
ਉਧਰੋਂ ਵੀ, ਉਧਰੋਂ ਹਵਾ ਕੱਢੋ, ਹਵਾ ਕੱਢੋ।
ਚੱਲ ਸੌਣ ਦੇ ਮਾਰ ਛਾਲਾ।
ਹਵਾ ਕੱਢ ਦੋ ਉੱਥੋਂ।
ਉਹ ਖੜ ਜਾ, ਉੱਤਰ ਥੱਲੇ। ਕੀ ਕਰਤਾ?
ਹੁਣ ਚੜਾ। ਹੁਣ ਦੇਖ ਕਿਵੇਂ।
ਸਾਈਡ ਤੇ ਓਏ।
ਲਾ ਲਾ ਪਾਣੀ ਅੰਦਰ ਲਾ ਲਾ ਟੈਂਪੂ ਵੀਰੇ, ਚਾਹ ਪਾਣੀ ਪੀ। ਦੇਖੀ ਫਟੇ ਨੂੰ।
ਲੈ ਬਈ, ਪ੍ਰਮਾਤਮਾ ਸੁੱਖ ਰੱਖੇ, ਦੋਨੇ ਨਗੀਨੇ ਆਪਣੇ ਸ਼ੌਂਕ ਨਾਲ ਆਪਾਂ ਘਰੇ ਰੱਖਣੇ ਆ। ਦੋਨਾਂ ਦਾ ਹੌਲੀ ਹੌਲੀ ਪਿਆਰ ਪੈ ਜਾਊਗਾ। ਉਹ ਪਰਲਾ ਪਾਰਸ ਦਾ, ਭੁੱਲਰ ਵਾਲੇ ਪਾਰਸ ਦਾ, ਇਹ ਆਪਣਾ ਅਨਮੋਲ ਰਤਨ ਦਾ। ਜਿਹੜਾ ਅਨਮੋਲ ਰਤਨ ਦਾ, ਉਹ ਆਪਣਾ ਚੇਤਕ ਘੱਲਾ ਵਾਲੇ ਦਾ ਪੋਤਾ, ਉਹ ਮਹਾਰਾਣੇ ਡੋੜ ਦਾ ਪੋਤਾ ਜਿਹੜਾ ਪਾਰਸ ਵਾਲਾ। ਇੱਧਰ ਆਪਾਂ ਨੇ ਕਵਰ ਕਰਤਾ ਵੀ ਦੂਜੀ ਘੋੜੀ ਨਾ ਹਨਾ ਇਹਨਾਂ ਨੂੰ ਕੋਈ ਨੁਕਸਾਨ ਪਹੁੰਚਾਵੇ। ਤੇ ਦੋਨੇ ਆਪਣੇ ਸ਼ੌਂਕ ਨਾਲ ਹੀਰੇ ਪਾਲਨੇ ਆ ਜੀ।
ਨਾਈਸ ਜੀ।
ਇੱਧਰ ਆਪਾਂ ਕਾਟੋ ਕਰ ਦਿੰਨੇ ਆ।
ਇੱਧਰ ਕਾਟੋ ਕਰ ਦਾਂਗੇ। ਜਾਨਵਰ ਵੀ ਵੈਸੇ ਰੱਬ ਦੀ ਕਿਰਪਾ ਨਾਲ ਵਧੀਆ।
ਜਦੋਂ ਅਸੀਂ ਬਸ਼ੇਰਾ ਉੱਥੇ ਲੈਣ ਬਾਰੇ ਸੋਚਿਆ, ਫਿਰ ਅਸੀਂ ਸੋਚਿਆ ਵੀ ਯਾਰ ਜਗ੍ਹਾ ਪੂਰੀ ਪੂਰੀ ਆ ਹਨਾ ਘੋੜੀਆਂ ਦੀ, ਵੀ ਬਸ਼ੇਰਾ ਕਿੱਥੇ ਖੜੂਗਾ। ਪਰ ਮੈਂ ਇੱਕ ਗੱਲ ਸੋਚਿਆ ਵੀ ਪ੍ਰਮਾਤਮਾ ਦੀ ਮਿਹਰ ਨਾਲ ਇਹ ਜਗ੍ਹਾ ਆਪਣੀ ਆਪੇ ਬਣਾ ਲੈਂਦੇ ਆ। ਸੋ ਨਵੇਂ ਬੰਦੇ ਵੀ ਬਹੁਤ ਫੋਨ ਕਰਦੇ ਆ ਬਈ ਜਗ੍ਹਾ ਕਿੰਨੀ ਕੁ ਚਾਹੀਦੀ ਆ। ਜਗ੍ਹਾ ਤਾਂ ਵੀਰੇ ਇਹ ਆਪਣੀ ਆਪੇ ਬਣਾ ਲੈਂਦੇ ਆ। ਹੁਣ ਦੇਖੋ ਦੋਨੇ ਜਾਣੇ ਐਡਜਸਟ ਹੋ ਗਏ ਹਨਾ। ਇਹ ਸਮਾਂ ਤੇ ਇਹਨਾਂ ਨੂੰ ਕਿਹੜਾ ਮਤਲਬ ਮੈਨੂੰ ਐ ਸੀ ਵੀ ਲੜਨਗੇ, ਦੋਨੋਂ ਇਕੱਠੇ ਖੜੇ ਆ।
ਫਿਰ ਘੋੜੇ ਨੇ ਨਾ ਫਿਰ।
ਲੈ ਵੀ ਆਹ ਘੋੜੀਆਂ ਕਰਤੀਆਂ ਅੰਦਰ ਆਪਾਂ ਨੇ, ਆਜੋ ਹੁਣ ਦੂਜੀਆਂ ਕਰਦੇ ਆ। ਸ਼ਾਮ ਦੇ ਵੱਜ ਗਏ ਨੇ 5। ਵੈਸੇ ਆਪਾਂ ਟਾਂਗਰ ਦੇ ਦਿੰਦੇ ਹਾਂ, ਸਾਰੀ ਦਿਹਾੜੀ ਟਾਂਗਰ ਤਾਂ ਘੋੜੀਆਂ ਦੇ ਮੂਹਰੇ ਹੀ ਰਹਿੰਦਾ। ਤੇ ਹਨਾ ਇਹ ਮੂੰਗਫਲੀ ਦਾ ਨੀਰਾ, ਟਾਂਗਰ ਵੀ ਕਹਿ ਦਿੰਦੇ ਆ ਇਹਨੂੰ, 37 ਨੰਬਰ ਆ, ਵਧੀਆ ਖਾ ਕੇ ਖੁਸ਼ ਹੁੰਦੀਆਂ ਨੇ। ਉਸ ਤੋਂ ਬਾਅਦ ਜਿਹੜਾ ਆਪਾਂ ਸ਼ਾਮ ਦੀ ਇਹਨਾਂ ਨੂੰ ਡਾਈਟ ਦਿੰਦੇ ਹੁੰਦੇ ਆ, ਬਜਰਾ, ਕਣਕ, ਥੋੜ੍ਹਾ ਜਿਹਾ ਤਾਰੇ ਮੀਰੇ ਦੀ ਮੁੱਠੀ ਵਿੱਚ ਬੈ ਤੋਂ ਹਨਾ, ਇਹ ਚੀਜ਼ਾਂ ਇਹਨੂੰ ਉਬਾਲ ਕੇ ਚੋਕਰ ਦੇ ਵਿੱਚ ਸਾਰੀਆਂ ਘੋੜੀਆਂ ਨੂੰ, ਜਾਣੀ ਕਿ ਹੁਣ ਆਪਾਂ ਡੇਢ ਡੇਢ ਦੋ ਦੋ ਕਿੱਲਾ ਦਾਣਾ ਪਾਵਾਂਗੇ। ਇਹ ਆਪਣੀਆਂ ਬਰਾਊਨੀ ਉੱਧਰ ਹੋ ਜੂਗੀ, ਜੁਗਨੀ ਤੇ ਬਿੱਲੋ ਆਹ ਉਰੇ ਹੋ ਜਾਣਗੀਆਂ ਦੋਨੇ ਜਾਣੀਆਂ। ਠੀਕ ਆ ਦੋਸਤੋ, ਮਿਲਦੇ ਹਾਂ ਆਪਾਂ ਅਗਲੇ ਬਲੌਗ ਦੇ ਵਿੱਚ। ਚੰਗਾ ਜੀ, ਰੱਬ ਰਾਖਾ।